ਪੰਜਾਬ ਦੇ ਵਿੱਚ ਝੋਨੇ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ, ਤਾਂ ਗੱਲ ਕਰਾਂਗੇ ਸ਼ਾਹੀ ਸ਼ਹਿਰ ਪਟਿਆਲਾ ਦੀ ਅਨਾਜ ਮੰਡੀ ਦਾ।
ਮੁਸ਼ਕਲਾਂ ਤਾਂ ਜੀ ਇਹ ਹੈ ਜੀ, ਆਉਣ ਵਾਲੇ ਟਾਈਮ 'ਚ ਅਜੇ ਤਾਂ ਪੰਦਰਾਂ ਸੌ ਨੌ ਆ ਰਹੀ ਹੈ, ਇਹਦਾ ਵੈਸੇ ਝਾੜ ਬਹੁਤ ਘਟ ਗਿਆ ਪਿਛਲੇ ਸਾਲ ਨਾਲੋਂ। ਤੇ ਅੱਗੇ ਜਿਹੜੀਆਂ ਹੁਣ ਪੀ ਆਰ ਵੈਰਾਈਟੀਆਂ ਆਉਣਗੀਆਂ, ਉਹਨਾਂ 'ਚ ਹਲਦੀ ਰੋਗ ਦੀ ਬਹੁਤ ਬੜੀ ਸਮੱਸਿਆ ਆਉਣੀ ਆ। ਤੇ ਮੰਨ ਕੇ ਚੱਲੋ ਵੀ ਪੰਜਾਬ 'ਚ ਨੱਬੇ ਪਰਸੈਂਟ ਹਲਦੀ ਰੋਗ ਝੋਨੇ ਨੂੰ ਪਿਆ ਵਾ, ਤੇ ਉਹ ਤਾਂ ਹੁਣ ਸਰਕਾਰ ਹੁਣੇ ਤੇ ਕੋਈ ਮਸਲਾ ਹੱਲ ਕਰਕੇ ਰੱਖੇ, ਸੈਂਟਰ ਸਰਕਾਰ ਨਾਲ ਗੱਲ ਕਰਕੇ, ਕਿਉਂਕਿ ਬਹੁਤ ਬੜੇ ਲੈਵਲ ਤੇ ਫਿਰ ਆੜ੍ਹਤੀਆਂ ਨਾਲ ਇੱਥੇ ਕੋਈ ਕੱਟ ਲੱਗੂਗਾ, ਧਰਨੇ ਲੱਗਣਗੇ, ਪਤਾ ਨਹੀਂ ਕਿਆ ਕੁਛ ਹੋਣਾ, ਕਿਉਂਕਿ ਬਹੁਤ ਬੜੇ ਲੈਵਲ ਤੇ ਸਮੱਸਿਆ ਆਉਣੀ ਹੈ।
ਮੁਲਕ ਰਾਜ ਜੀ ਮੇਰੇ ਨਾਲ ਮੌਜੂਦ ਨੇ, ਜਿਹੜੇ ਕਿ ਪ੍ਰਧਾਨ ਨੇ ਅਨਾਜ ਮੰਡੀ ਦੇ। ਮੁਲਕ ਰਾਜ ਜੀ, ਕਿੱਦਾਂ ਦੇ ਬੰਦੋਬਸਤ ਕੀਤੇ ਗਏ?
ਤੁਹਾਨੂੰ ਕੁਲਵਿੰਦਰ ਸਿੰਘ ਨੇ ਦੱਸਿਆ ਹੀ ਹੈ ਵੀ ਨੱਬੇ ਪਰਸੈਂਟ ਜੀਰੀ ਹੈ ਜਿਹੜੀ ਉਹ ਹਲਦੀ ਰੋਗ ਦੇ ਉਹਦੇ ਮਾਰ ਦੇ ਵਿੱਚ ਆ ਗਈ। ਸਰਕਾਰ ਉਹਨੂੰ ਪਰਚੇਜ ਕਰਨ ਦਾ ਹੱਲ ਕਰੇ ਹੁਣੇ ਤਾਂ ਕਿ ਦਿੱਕਤ ਨਾ ਆਵੇ। ਬਾਕੀ ਜਿਵੇਂ ਮਾਨ ਸਾਹਿਬ ਕਹਿੰਦੇ ਨੇ ਹੜ੍ਹਾਂ ਦੇ ਬਾਰੇ ਬਈ ਪੰਜਾਬ ਕਿਸੇ ਦਾ ਮੁਹਤਾਜ ਨਹੀਂ ਹੈ, ਬਾਕੀ ਇਹਦੇ 'ਚ ਕੋਈ ਸ਼ੱਕ ਨਹੀਂ, ਪੰਜਾਬੀ ਦਇਆਵਾਨ ਨੇ, ਇੱਕ ਦੂਜੇ ਦੀ ਮਦਦ ਕਰਦੇ ਨੇ। ਇਸੇ ਤਰ੍ਹਾਂ ਜਿਸ ਤਰ੍ਹਾਂ ਹੜ੍ਹਾਂ 'ਚ ਮਦਦ ਕਰ ਰਹੇ ਨੇ, ਇਸੇ ਤਰ੍ਹਾਂ 'ਚ ਆੜ੍ਹਤੀਏ ਜੀਰੀ ਪਰਚੇਜ ਕਰਾਉਣ 'ਚ, ਸ਼ੈਲਰਾਂ ਵਾਲੇ ਚੌਲ ਭੁਗਤਾਉਣ 'ਚ ਸਰਕਾਰ ਦੀ ਪੂਰੀ ਮਦਦ ਕਰ ਰਹੇ ਹਾਂ। ਪਰ ਸਾਡੇ ਤੇ ਹੱਥ ਰੱਖੋ, ਸਾਨੂੰ ਇੰਨਾ ਨਾ ਥਕਾ ਦਿਓ ਵੀ ਅਸੀਂ ਕਾਸੇ ਜੋਗੇ ਰਹੀਏ ਹੀ ਨਾ। ਸਪੇਸ ਬਣਾਓ ਤਾਂ ਕਿ ਅਸੀਂ ਜੀਰੀ ਚੱਕ ਕੇ ਇਹਨੂੰ ਭੁਗਤਾ ਸਕੀਏ, ਗੌਰਮੈਂਟ ਦਾ ਵੀ ਨਾ ਨੁਕਸਾਨ ਹੋਵੇ ਤੇ ਸਾਡਾ ਵੀ ਨੁਕਸਾਨ ਨਾ ਹੋਵੇ, ਜਿਉਂਦੇ ਰਹੀਏ।
ਕੁਆਲਿਟੀ ਕਿੱਦਾਂ ਦੀ ਹੈ?
ਕੁਆਲਿਟੀ ਦੱਸੀ ਤਾਂ ਕੁਆਲਿਟੀ ਤਾਂ ਖਰਾਬ ਹੋ ਗਈ ਹੈ ਐਤਕੀ, ਨੋ ਨੋ ਡਾਊਟ। ਜਿਹੜੀ ਪਹਿਲਾਂ ਹੁੰਦੀ ਸੀ ਪੰਜ ਚਾਰ ਪਰਸੈਂਟ ਹੁੰਦੀ ਸੀ, ਉਹਨੂੰ ਅਸੀਂ ਕਾਬੂ ਕਰ ਲੈਂਦੇ, ਹੁਣ ਨੱਬੇ ਪਰਸੈਂਟ ਹੈ।
ਕੀ ਲੱਗਦਾ ਕੇਂਦਰ ਤੇ ਪੰਜਾਬ ਸਰਕਾਰ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਜਿਹੜੇ?
ਹਾਂ, ਪੰਜਾਬ ਸਰਕਾਰ ਨੂੰ ਕੇਂਦਰ ਨਾਲ ਗੱਲਬਾਤ ਕਰਕੇ ਉਹ ਸਪੈਸੀਫਿਕੇਸ਼ਨਾਂ ਚੇਂਜ ਕਰਾ ਲੈਣੀਆਂ ਚਾਹੀਦੀਆਂ ਨੇ ਕਿਸੇ ਵੀ ਰੂਪ 'ਚ, ਜਿਹੜੀ ਉਹ ਜਿਹੜੀ ਕਿਸਾਨਾਂ ਨੂੰ ਦਿੱਕਤ ਨਾ ਆਵੇ, ਮੰਡੀਆਂ 'ਚ ਜਾਮ ਨਾ ਲੱਗਣ ਤੇ ਕਿਸਾਨ ਧਰਨੇ ਨਾ ਲਾਉਣ, ਆੜ੍ਹਤੀਆ ਭਰ ਰਹੇ। ਉਹਦਾ ਜੇ ਹੁਣ ਤੋਂ ਹੀ ਇੰਤਜ਼ਾਮ ਹੋਊਗਾ ਤਾਂ ਉਹ ਦਸ ਬਾਰਾਂ ਦਿਨ ਤੋਂ ਬਾਅਦ ਆਊਗੀ। ਜਿਹੜੀ ਅਗੇਤੀ ਜੀਰੀ ਆ ਉਹ ਠੀਕ ਹੈ, ਜਿਹੜੀ ਪਛੇਤੀ ਆਊਗੀ ਉਹਦੇ 'ਚ ਉਹ ਹਲਦੀ ਰੋਗ ਹੈ, ਉਹ ਉਸ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਇੰਤਜ਼ਾਮ ਕਰ ਲੈਣਾ ਚਾਹੀਦਾ।
ਮੈਂ ਸਪੇਸ ਦੀ ਵੀ ਗੱਲ ਕਰੂੰਗਾ, ਮਾਰਕੀਟ ਕਮੇਟੀ ਦੀ ਵੀ ਗੱਲ ਕਰੂੰਗਾ, ਕਿੱਦਾਂ ਦੇ ਬੰਦੋਬਸਤ ਨੇ ਮਾਰਕੀਟ ਕਮੇਟੀ ਦੇ?
ਮਾਰਕੀਟ ਕਮੇਟੀ ਦੇ ਪ੍ਰਬੰਧ ਬਿਲਕੁਲ ਠੀਕ ਨੇ, ਸਰਕਾਰ ਵੱਲੋਂ ਠੀਕ ਚੱਲ ਰਿਹਾ। ਸਪੇਸ ਹੈ ਜਿਹੜੀ ਉਹ ਪਿਛਲੇ ਸਾਲ ਨਾਲੋਂ ਵੀ ਜ਼ੀਰੋ ਹੈ, ਪਿਛਲੇ ਸਾਲ ਥੋੜ੍ਹੀ ਸੀ, ਪਰ ਫਿਰ ਵੀ ਸ਼ੈਲਰ ਵਾਲਿਆਂ ਨੂੰ ਸੱਤਰ ਪਰਸੈਂਟ ਮਾਲ ਯੂਪੀ, ਬਿਹਾਰ ਜਾਂ ਕਿਤੇ ਵੀ ਆਪਣੇ ਸਟੇਟ ਤੋਂ ਵੀ ਬਾਹਰ ਪਲੱਸ ਆਪਣੇ ਸ਼ਹਿਰ ਤੋਂ ਬਾਹਰ ਭੁਗਤਾਣਾ ਪਿਆ, ਜਿਹਦਾ ਨੁਕਸਾਨ ਸ਼ੈਲਰ ਵਾਲਿਆਂ ਨੂੰ ਪਰਸਨਲ ਤੌਰ ਤੇ ਝੱਲਣਾ ਪਿਆ। ਸਰਕਾਰ ਨੇ ਸਾਡੀ ਕੋਈ ਮਦਦ ਨਹੀਂ ਕੀਤੀ।
ਮੈਂ ਆੜ੍ਹਤੀ ਦੀ ਵੀ ਗੱਲ ਕਰੂੰਗਾ, ਆੜ੍ਹਤੀ ਇਸ ਵਾਰ ਵਧੀਆ ਹੈ ਜਾਂ ਕੋਈ ਪੰਜਾਬ ਸਰਕਾਰ ਤੋਂ ਤੁਸੀਂ ਮੰਗ ਕਰਦੇ ਹੋ ਆੜ੍ਹਤ ਦੀ?
ਜੀ, ਸਾਡਾ ਜਿਹੜਾ ਪਿਛਲੇ ਸਾਲ ਮਾਨ ਸਾਹਿਬ ਨੇ ਬੇਨ- ਅ, ਸਾਡੀ ਬੇਨਤੀ ਮੰਨਦੇ ਹੋਏ ਇੱਕ ਐਡਮਿਟ ਕੀਤਾ ਸੀ ਕਿ ਅਸੀਂ ਤੁਹਾਡੀ ਆੜ੍ਹਤ ਜਿਹੜੀ ਹੈਗੀ ਹੈ ਕੇਂਦਰ ਸਰਕਾਰ ਨਾਲ ਗੱਲਬਾਤ ਕਰ ਰਹੇ ਹਾਂ, ਢਾਈ ਪਰਸੈਂਟ ਲੈ ਕੇ ਦੇਵਾਂਗੇ। ਜੇ ਉਹਨਾਂ ਨੇ ਨਾ ਦਿੱਤੀ ਤਾਂ ਡਿਫਰੈਂਸ ਜਿਹੜਾ ਹੈਗਾ ਪੰਜਾਬ ਸਰਕਾਰ ਪੇ ਕਰੇਗੀ। ਉਹ ਇੱਕ ਸਾਲ ਲੰਘਣ ਤੋਂ ਬਾਅਦ ਤੀਜੀ ਸੀਜ਼ਨ ਆ ਗਈ ਆ, ਲੇਕਿਨ ਮਾਨ ਸਾਹਿਬ ਨੇ ਜਿਹੜੀ ਹੈਗੀ ਆ ਉਹ ਕਮਿਟਮੈਂਟ ਪੂਰੀ ਨਹੀਂ ਕੀਤੀ। ਇਸ ਦੇ ਰੋਸ ਦੇ ਵਜੋਂ ਸਾਡੀ ਅਠਾਈ ਤਾਰੀਖ ਨੂੰ ਜਗਰਾਉਂ ਮੰਡੀ ਦੇ ਵਿੱਚ ਕਾਨਫਰੰਸ ਹੋ ਰਹੀ ਆ ਪੰਜਾਬ ਲੈਵਲ ਦੀ, ਜਿਹਦੇ ਵਿੱਚ ਕੋਈ ਨਾ ਕੋਈ ਜਿਹੜਾ ਹੈਗਾ ਇਹਦੇ ਬਾਰੇ ਸੋਚਿਆ ਜਾਏਗਾ ਕਿ ਸਰਕਾਰ ਸਾਡੀ ਆੜ੍ਹਤ ਢਾਈ ਪਰਸੈਂਟ ਕਰਦੀ ਆ ਕਿ ਨਹੀਂ ਕਰਦੀ ਆ, ਕਿਉਂਕਿ ਬਹੁਤ ਵੱਡਾ ਲਾਸ ਆ। ਸਾਡੀ ਆੜ੍ਹਤ ਅੱਗੇ ਦੇ ਨਾਲ ਜਿੱਦਾਂ ਕੀਮਤਾਂ ਵੱਧਦੀਆਂ ਸੀ, ਉਹ ਵੱਧਦੀ ਸੀ, ਹੁਣ ਉਹ ਆੜ੍ਹਤ ਜਿਹੜੀ ਆ ਸਾਡੀ ਘਟ ਰਹੀ ਆ। ਸਾਡੀ ਫਿਰ ਪੰਜਾਬ ਸਰਕਾਰ ਤੋਂ ਬਹੁਤ ਪੁਰਜੋਰ ਮੰਗ ਆ ਕਿ ਇਸ ਬਾਰੇ ਧਿਆਨ ਦਿੱਤਾ ਜਾਵੇ ਤੇ ਸਾਡੀ ਆੜ੍ਹਤ ਜਿਹੜੀ ਹੈਗੀ ਆ ਉਹ ਢਾਈ ਪਰਸੈਂਟ ਕੀਤੀ ਜਾਵੇ।